ਚੱਲ ਹੁਣ ਲੈ ਆ ਤੂੰ। ਵਾਹਿਗੁਰੂ। ਹੋਰ ਠੀਕ ਠਾਕ ਵੀਰ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ? ਮੈਂ ਮਾਫੀ ਮੰਗਦਾ ਵੀਰ, ਲੇਟ ਵੀ ਹੋ ਗਿਆ ਤੇ ਇੱਕ ਦੋ ਦਿਨ ਆਇਆ ਵੀ ਨਹੀਂ ਗਿਆ ਮੇਰੇ ਤੋਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਬਾ ਜੀ।
ਹਾਂਜੀ, ਵਾਹਿਗੁਰੂ ਭਲਾ ਕਰੇ। ਮੈਂ ਨਾ ਕੱਲ ਵੀ ਜਾਣਾ ਸੀ ਕਿਤੇ ਤੜਕੇ ਉਧਰ ਅਨੰਦਪੁਰ ਸਾਹਿਬ ਸਾਈਡ, ਮੈਂ ਤਾਂ ਦੇ ਆਖਿਆ, ਮੈਂ ਕਿਹਾ ਮੈਂ ਹੁਣੇ ਆ ਜਾਣਾ। ਵਾਹਿਗੁਰੂ। ਹੋਰ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ, ਠੀਕ ਠਾਕ? ਮਾਫੀ ਆਂਦੇ ਭਰਾ, ਲੇਟ ਹੋ ਗਿਆ ਮੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ ਆਇਆਂ ਨੂੰ।
ਹਾਂ, ਹੋਰ ਠੀਕ ਠਾਕ ਵਾਹਿਗੁਰੂ ਜੀ? ਆ ਬਾਬਾ ਜੀ ਆ। ਇਹ ਹੈਗੇ ਵੈਸੇ ਕਿੱਥੋਂ ਦੇ ਨੇ ਏਦਾਂ ਪਤਾ ਕੋਈ ਐਡਰੈਸ ਇਹਨਾਂ ਦਾ?
ਝਬਾਲ ਦੇ ਆ, ਵੇਖੋ ਇਹਨਾਂ ਦਾ ਭਣੇਵਾਂ ਇਹਨਾਂ ਦਾ।
ਮੈਂ ਭਣੇਵਾਂ ਇਹਨਾਂ ਦਾ।
ਅੱਛਾ, ਭਾਂਜੇ ਜੀ।
ਹਾਂਜੀ ਹਾਂਜੀ।
ਕੀ ਗੱਲ ਹੈ ਵੀਰੇ ਇਹਨਾਂ ਨੂੰ?
ਇਹ ਇਹਨਾਂ ਨੂੰ ਮੈਂਟਲੀ ਅਪਸੈਟ ਹੈ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ।
ਅੱਛਾ, ਆਜੋ ਇੱਥੇ ਆਜੋ, ਇੱਧਰ ਆਜੋ।
ਤੇ ਫਿਲਹਾਲ ਹੁਣ ਜਿਹੜਾ ਵਾ ਇਹਨਾਂ ਨੂੰ 1 ਸਾਲ ਹੋ ਗਿਆ, ਅਟੈਕ ਹੋ ਗਿਆ ਸੀ।
ਅੱਛਾ।
ਤੇ ਸੱਜੀ ਬਾਂਹ ਦਾ ਮਤਲਬ ਪੈਰਾਲਾਈਜ਼ ਹੋ ਗਿਆ ਜੀ ਇਹਨਾਂ ਦਾ।
ਬਾਬਾ ਜੀ ਕਿੱਦਾਂ, ਠੀਕ ਜੇ? ਠੀਕ ਜੇ?
ਲਾਲੀ।
ਉੱਠੋ ਬਾਬਾ ਜੀ।
ਅੱਛਾ, ਠੀਕ ਹੈ। ਇਹਦੀ ਮੈਨੂੰ ਵੀਡੀਓ ਭੇਜੀ ਸੀ ਨਾ।
ਇਹਨਾਂ ਦੀ ਵੀਡੀਓ ਆਈ, ਉਹ ਸੱਜੀ ਬਾਂਹ ਦੀ ਜਿਹੜੀ ਆ ਉਹ ਜ਼ਿਆਦਾ ਹੀ ਚੱਲ ਗਿਆ ਕੰਮ।
ਹਮ। ਤੇ ਇਹਨਾਂ ਦੀ ਕਿੱਦਾਂ ਮੈਰਿਜ ਮੁਰਿਜ ਹੋਈ, ਕਿੱਦਾਂ ਪਰਿਵਾਰ?
ਨਹੀਂ ਨਹੀਂ, ਮੈਂ 36 ਸਾਲ ਮੇਰੀ ਉਮਰ ਹੋ ਗਈ ਹੈ ਤੇ ਮੇਰੀ ਉਮਰ ਤੋਂ ਪਹਿਲਾਂ ਦਾ ਹੀ ਇੱਦਾਂ ਹੋ ਗਿਆ।
ਅੱਛਾ
ਰਜਾਈ ਦੇ ਦਿਓ, ਠੰਡ ਠੰਡ।
ਅੱਛਾ, ਤੇ ਆਹ ਕਿਹਦਾ ਘਰ ਹੈ ਜਿਹੜਾ ਇੱਥੇ ਪਿਆ ਜੇ?
ਇਹ ਤਾਂ ਪੰਚਾਇਤ ਘਰ ਹੈ, ਇਹ ਪੰਚਾਇਤ ਘਰ ਹੈ।
ਅੱਛਾ, ਪੰਚਾਇਤ ਘਰ ਆ। ਅੱਛਾ, ਤੁਸੀਂ ਇਹਨਾਂ ਦੇ ਭਾਣਜੇ ਜੀ?
ਗਲੀਆਂ ਦੇ ਵਿੱਚ। ਮੈਂ ਭਣੇਵਾਂ, ਹਾਂਜੀ।
ਤੇ ਇਹਦੇ ਵੀਰ ਦੇ ਭਰਾ ਹੈਗੇ ਨਹੀਂ ਆ?
ਭਰਾ ਨਹੀਂ ਹੈਗਾ।
ਇਹਨਾਂ ਦਾ ਵੈਸੇ ਇਹਨਾਂ ਦਾ ਆਪਣਾ ਕਿਹੜਾ ਪਿੰਡ ਆ?
ਇੱਥੋਂ ਦੇ ਹੀ ਅਸੀਂ, ਮੈਂ ਨਾਨਕੇ ਰਹਿੰਦਾ ਵਾਂ।
ਇਹ ਤੇ ਤੁਸੀਂ ਨਾਨਕੇ ਢੇਰੀ ਰਹਿੰਦੇ, ਠੀਕ ਆ।
ਅਸੀਂ ਨਾਨਕੇ ਰਹਿੰਦੇ, ਸ਼ੁਰੂ ਤੋਂ ਨਾਨਕੇ ਰਹਿੰਦੇ।
ਤੇ ਕਿੰਨੀਆਂ ਭੈਣਾਂ ਇਹਦੀਆਂ ਬਾਬੇ ਦੀਆਂ?
ਭੈਣਾਂ ਤਿੰਨ ਭੈਣਾਂ ਵਾਂ। ਇੱਕ ਭੈਣ ਤੇ ਮੇਰੇ ਨਾਲ ਹੈ, ਮਤਲਬ ਮੇਰੀ ਮਾਤਾ ਨੇ, ਉਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਹੈ ਚੱਲਣ ਦੀ।
ਤੁਹਾਡੀ ਮਾਸੀ ਦੀ?
ਮੇਰੀ ਮਾਤਾ ਨੂੰ, ਮਦਰ।
ਤੁਹਾਡੀ ਮਾਤਾ ਨੂੰ।
ਉਹ ਫਿਰ ਜੋ ਵੀ ਕਹਿ ਲਓ ਕਿ ਮਤਲਬ 1.5 ਸਾਲ ਹੋ ਗਿਆ ਉਹਨਾਂ ਨੂੰ। ਉਹਨਾਂ ਦਾ ਬੱਲੇ ਤੋਂ ਇਲਾਜ ਚੱਲਦਾ ਪਿਆ ਇੱਥੇ ਅੰਮ੍ਰਿਤਸਰ, ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ ਤੋਂ।
ਕੈਂਸਰ ਦਾ ਬੱਲੇ ਤੋਂ?
ਹਾਂਜੀ। ਕੀ ਕਰੀਏ ਹੁਣ, ਕਰਾਉਣਾ ਤਾਂ ਪੈਣਾ ਨਾ, ਮਾਂ ਆ ਪਿਓ।
ਕੈਂਸਰ ਦਾ ਹਸਪੀਟਲ ਜਿਹੜਾ ਸਪੈਸ਼ਲ ਆ ਨਾ, ਬਠਿੰਡੇ ਆ ਜਾਂ ਉੱਥੇ ਆ ਬੀਕਾਨੇਰ ਆ, ਤੇ ਜਾਂ ਫਿਰ ਪੀਜੀਆਈ ਚੰਡੀਗੜ੍ਹ ਆ।
ਉਹ ਬਠਿੰਡੇ ਤੇ। ਅੱਛਾ। ਨਹੀਂ, ਫਿਰ ਇਹ ਇੱਥੋਂ ਸ਼ੁਰੂ ਤੋਂ ਹੀ ਚੱਲਦਾ ਪਿਆ। ਹੁਣ ਇਕੱਲੇ ਹੋਣ ਕਰਕੇ ਵੀ ਕਿਤੇ ਜਾਇਆ ਨਹੀਂ ਜਾਂਦਾ ਨਾ, ਮੈਂ ਇਕੱਲਾ ਵਾਂ, ਕੰਮ ਵੀ ਵੇਖਣਾ ਮੈਂ, ਸਾਰੀਆਂ ਚੀਜ਼ਾਂ ਵੇਖਣੀਆਂ।
ਮੰਨ ਕੇ ਚੱਲ ਕੰਮ ਤੋਂ ਤੂੰ ਪੈਸੇ ਕਮਾਉਂਦਾ, ਠੀਕ ਆ, ਕੰਮ ਤੋਂ ਪੈਸੇ ਕਮਾਉਂਦਾ, ਪੈਸੇ ਉਹ ਡਾਕਟਰਾਂ ਨੂੰ ਦੇ ਉਹਨਾਂ ਤੋਂ।
ਹੂੰ। ਹੂੰ।
ਹਾਂਜੀ ਹਾਂਜੀ।
ਠੀਕ ਹੈ ਜੀ, ਕਿਉਂਕਿ ਵੀਰੇ ਜਿਵੇਂ ਜਿਹੜਾ ਬੰਦਾ ਜਿਸ ਕਿੱਤੇ 'ਚ ਹੋਵੇ ਉਹਨੂੰ ਉਹਦੀ ਨੌਲੇਜ ਹੁੰਦੀ ਆ।
ਬਿਲਕੁਲ ਸਰ,
ਪ੍ਰਾਈਵੇਟ ਜੇਕਰ ਤੁਸੀਂ ਵੀ ਕਿਸੇ ਡਾਕਟਰ ਨੂੰ ਵੀਰ ਨੂੰ ਜਾਣਦੇ ਜਾਂ ਆਪਾਂ ਸਾਰਿਆਂ ਨੂੰ ਨਹੀਂ ਮਾੜੇ ਕਹਿੰਦੇ, ਪਰ 90% ਕਿਸੇ ਭੈਣ ਦੇ ਬੱਚਾ ਹੋਣਾ ਹੋਵੇ ਨਾ, ਪ੍ਰਾਈਵੇਟ ਲੈ ਜਾਓ, ਉਹਨੇ ਜਾਂਦਿਆਂ ਸਾਰ ਆਪਰੇਸ਼ਨ ਕਰਨਾ।
ਹਾਂਜੀ।
ਨਹੀਂ, ਉਹ ਤੇ
ਇਹ ਵੀ ਮੇਰੀ ਮੈਡੀਕਲ ਲਾਈਨ ਹੈ।
ਤੇ ਠੀਕ ਹੈ ਜੀ, ਜਾਂਦਿਆਂ
90 ਕੀ
ਇਹ ਮੈਡੀਕਲ
ਸਾਰ ਉਹਨਾਂ ਆਪਰੇਸ਼ਨ
99%
ਕਲੀਨਿਕ ਮੈਡੀਕਲ ਲਾਈਨ ਹੈ।
ਕਰਨਾ। ਤਾਂ ਵੀਰੇ ਨੂੰ ਫਿਰ ਤੁਹਾਨੂੰ ਜ਼ਿਆਦਾ ਨੌਲੇਜ ਹੋਊ ਮੇਰੇ ਨਾਲੋਂ।
ਜ਼ਿਆਦਾਤਰ
ਉਹ ਤੇ
ਠੀਕ ਹੈ ਜੀ,
ਪੰਜਾਬ ਦੇ ਵਿੱਚ
99% ਹੀ ਹੋ ਗਿਆ, 90
ਹਾਂ,
ਬੇਸ ਕਰਦੇ ਆ।
ਕੀ 99% ਹੀ ਹੋ ਗਿਆ।
99% ਲੋਕ ਇਦਾਂ ਕਰਦੇ। ਜਿਹੜੀ ਇਹ ਕੈਂਸਰ ਦੀ ਹੈਗੀ ਸਟੇਜ ਕਿਹੜੀ ਉਹਨਾਂ ਦੀ ਪਤਾ?
ਉਹਨਾਂ ਦਾ ਤਾਂ ਵੈਸੇ ਆਪਰੇਸ਼ਨ ਹੋ ਗਿਆ ਸੀ ਓ ਕੀ ਉਹ ਹਾਂ ਕੰਪਲੀਟ ਹੋ ਗਈਆਂ ਵਾ, ਹੁਣ ਉਹ ਜਨਰਲ ਇਲਾਜ ਚੱਲਣ ਦਿਆ ਉਹਨਾਂ ਦਾ।
ਕੀਮੋ ਲੱਗਦੀਆਂ। ਚਲੋ ਵਾਹਿਗੁਰੂ ਭਲਾ ਕਰੇ।
ਹੂੰ।
ਤੇ ਚਲੋ ਮੈਂ ਤੇ ਤਾਂ ਦੀ ਸੀ ਮੈਨੂੰ ਇਹ ਵੀ ਚਲੋ ਜੇ ਮਾੜੀ ਮੋਟੀ ਆਪਾਂ ਨੂੰ ਜਾਣਕਾਰੀ ਹੈਗੀ ਤਾਂ ਆਪਾਂ ਸ਼ੇਅਰ ਕਰ ਲਈਦੀ ਆ, ਹਨਾ।
ਹਾਂਜੀ, ਨਹੀਂ ਉਹ ਵਧੀਆ ਗੱਲ ਹੈ ਚਲੋ।
ਹਾਂ, ਤੇ ਵੀਰੇ ਇਹਨਾਂ ਨੂੰ ਸੰਭਾਲਣ 'ਚ ਕੀ ਦਿੱਕਤ ਆਪਾਂ ਨੂੰ? ਮੰਮੀ ਦਾ ਕਰਕੇ?
ਦਿੱਕਤ ਕੋਈ ਨਹੀਂ ਇਹਦੀ। ਮੰਮੀ ਕਰਕੇ ਵੀ ਕੁਝ, ਮੈਂ ਵੀ ਇਕੱਲਾ ਵਾਂ। ਆਹ ਤੇ ਚਲੋ ਆਹ ਚਾਰ ਵੀਰ ਭਰਾ ਆਪਣੇ ਹੁਣ ਲੱਗੇ ਹੋਏ ਆ ਕਿ ਚੱਲ ਜ਼ਿਆਦਾ ਕੰਡੀਸ਼ਨ ਕਹਿ ਲਓ ਜਾਂ ਜਿੱਦਾਂ ਵੀ, ਵਿਚਾਰੇ ਸਾਰੇ ਕਰਦੇ ਆ।
ਹੂੰ
ਮੈਂ ਸਵੇਰੇ ਕੰਮ
ਹੂੰ
ਇਹ ਫਾਦਰ ਸਾਹਿਬ ਦੀ ਵੀ ਡੈਥ ਹੋਈ ਹੈ ਨਾ।
'ਤੇ ਚੱਲ ਜਾਂਦਾ ਵਾਂ। ਮੇਰੇ
ਇਹਨਾਂ ਦੇ ਜੀ
ਇਹਨਾਂ ਦੇ ਫਾਦਰ ਸਾਹਿਬ ਨਹੀਂ ਹੈਗੇ ਇਹਨਾਂ ਦੇ।
ਫਾਦਰ ਸਾਹਿਬ ਵੀ ਨਹੀਂ ਹੈਗੇ, ਮੈਂ ਇਕੱਲਾ ਹੀ ਆ ਮਤਲਬ।
ਮੈਂ ਸਮਝਦਾ ਵਾਂ, ਸਮਝਦਾ ਤੇਰੀ ਗੱਲ।
ਹਾਂਜੀ, ਤੇ ਇਹ ਸਾਰੇ ਕਰਦੇ ਆ, ਮੈਂ ਕੁਝ ਨਹੀਂ ਕਰਦਾ। ਮੈਂ ਸ਼ਾਮੀ 7 ਵਜੇ ਆਉਂਦਾ ਵੀਰ ਕੋਲ।
ਨਹੀਂ ਵੀਰੇ, ਮੈਂ ਤੇਰੀ ਗੱਲ ਸੁਣ ਲਈ। ਮੈਂ ਤੈਨੂੰ ਪੁੱਛਿਆ ਵੀ ਮੈਂ ਤੈਨੂੰ ਪਹਿਲਾਂ ਪੁੱਛਿਆ ਵੀ ਤੂੰ ਕੌਣ ਕੀ ਆ,
ਹੂੰ ਹੂੰ।
ਹਾਂਜੀ
ਤੂੰ ਕਹਤਾ ਮੈਂ ਇਹਦਾ ਭਾਂਜਾ ਵਾਂ। ਠੀਕ ਹੈ ਜੀ।
ਹਾਂਜੀ
ਫਿਰ ਮੈਂ ਅੱਗੋਂ ਹੋਰ ਨੌਲੇਜ ਲੈਣ ਦੀ ਕੋਸ਼ਿਸ਼ ਕੀਤੀ ਕਿ ਕਾਰਨ ਮੈਂ ਇਹੋ ਜਾਣਨਾ ਸੀਗਾ ਵੀ ਤੂੰ ਇਹਨੂੰ ਕਿਉਂ ਨਹੀਂ ਸਾਂਭਦਾ, ਤੇ ਜੇਕਰ ਮੈਨੂੰ ਤੇਰੇ 'ਚ ਕੋਈ ਡਾਊਟ ਲੱਗਦਾ ਤੇ ਮੈਂ ਵਾਕਈ ਭਾਵੇਂ ਵੀਰ ਭਰਾ ਵਾ, ਮੈਂ ਤੇਰਾ ਕਸੂਰ ਕੱਢਣ ਲੱਗ ਪੈਣਾ ਸੀਗਾ।
ਹਾਂਜੀ।
ਪਰ ਮੰਮੀ ਤੇਰੀ ਹਸਪੀਟਲ ਮਤਲਬ ਬਿਮਾਰ ਵਾ, ਡੈਡੀ ਤੇਰੇ ਹੈਗੇ ਨਹੀਂ ਆ,
ਤੁਹਾਨੂੰ ਤਾਂ ਹੀ ਆਪਾਂ ਫੋਨ ਮਾਰਿਆ।
ਡੈਡੀ ਨਹੀਂ ਹੈ।
ਤੇ ਮੈਂ ਤੈਨੂੰ ਮਤਲਬ ਕਿ ਕੋਈ ਦੋਸ਼ੀ ਨਹੀਂ ਠਹਿਰਾ ਸਕਦਾ।
ਹਾਂਜੀ ਹਾਂਜੀ।
ਦੋਸ਼ੀ ਤਾਂ ਆਪਾਂ ਉਹਨੂੰ ਠਹਿਰਾਈਏ ਜਿਹਦਾ ਦੋਸ਼ ਵਾ, ਜਿਹੜਾ ਕਸੂਰਵਾਰ ਆ, ਜਿਹੜਾ ਹੁੰਦਿਆਂ ਸੁੰਦਿਆਂ ਵੀ ਨਹੀਂ ਸਾਂਭ ਰਿਹਾ।
ਹੂੰ। ਆਓ ਫਿਰ।
ਚਲੋ ਕੋਈ ਗੱਲ ਨਹੀਂ ਵੀਰੇ। ਤੇ ਕਿੱਦਾਂ ਬੋਲਦੇ ਬਲਦੇ ਉਦਾਂ?
ਉੱਦਾਂ ਖਾਂਦੇ ਪੀਂਦੇ ਬੋਲਦੇ ਸਭ ਕੁਝ ਕਰਦੇ।
ਬਾਬਾ ਜੀ, ਕੀ ਨਾਂ ਕੀ ਤੁਹਾਡਾ?
ਮੁਖਤਾਰ ਸਿੰਘ।
ਹੈਂ?
ਗੁਰੂ ਸਿੰਘ ਮੁਖਤਾਰ।
ਨਾਂ ਕੀ ਆ?
ਮੁਖਤਾਰ ਸਿੰਘ।
ਮੁਖਤਿਆਰ ਸਿੰਘ ਆ।
ਆਹੋ ਜੀ।
ਅੱਛਾ,
ਕਾਗਜ਼ੀ ਨਾਮ ਮੁਖਤਾਰ ਸਿੰਘ।
ਜਾਣਾ ਮੇਰੇ ਨਾਲ?
ਆਹ ਕਰੋ।
ਪਹਿਲਾਂ ਚੰਗੇ ਭਲੇ ਸੀ।
ਪਹਿਲਾਂ ਮਤਲਬ ਇੱਕ ਸਿਰਫ ਮੈਂਟਲੀ ਹਾਲਤ ਖਰਾਬ ਸੀ, ਉੱਦਾਂ ਤੁਰੇ ਫਿਰਦੇ ਸੀ, ਉੱਦਾਂ ਨਹੀਂ ਕੋਈ ਚੱਕਰ ਹੈਗਾ।
ਅੱਛਾ, ਇਹ ਕਦੋਂ ਦੀ ਖਰਾਬ ਮੈਂਟਲੀ ਹਾਲਤ?
ਮੈਂ ਤੁਹਾਨੂੰ ਦੱਸਣ ਡਿਆ, ਮੇਰੀ ਉਮਰ 36 37 ਸਾਲ ਹੋ ਗਈ ਆ, ਮੇਰੇ ਤੋਂ ਪਹਿਲਾਂ ਦੀ ਗੱਲ ਹੈ।
ਅੱਛਾ, ਆਪਾਂ ਤੇ ਦਵਾਈ ਬੂਟੀ ਦਾ
ਜਮਾਂਦਰੂ।
ਜਮਾਂਦਰੂ ਨਹੀਂ ਕਹਿ ਸਕਦੇ, ਇਹਨਾਂ ਨੇ ਸਟੱਡੀ ਕੀਤੀ ਸੀ ਡਬਲ MA ਦੀ, ਉਦੋਂ ਇਹਨਾਂ ਨੂੰ ਝਟਕਾ ਲੱਗਾ।
ਹੂੰ
ਬੜੀ ਜ਼ਿਆਦਾ ਪੜ੍ਹਾਈ ਕੀਤੀ ਇਹਨਾਂ ਨੇ, ਬਾਹਰ ਪੜ੍ਹ ਲੈਂਦੇ ਰਹੇ ਆ ਸਾਰਾ ਕੁਛ।
ਡਬਲ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ ਕਰਦੇ ਸੀ।
ਅਸੀਂ ਇੱਥੇ ਰਹਿੰਦੇ ਰਹੇ ਨੇ ਗਲੀ ਦੇ ਵਿੱਚ ਇੱਦਾਂ ਹੀ।
ਜੋ ਨਾਨੀ ਸਾਡੀ ਨੇ ਸਾਨੂੰ ਦੱਸਿਆ ਕਿ ਉਦੋਂ ਹਿੰਦੂ ਕਾਲਜ 'ਚ ਪੜ੍ਹਦੇ ਹੁੰਦੇ ਸੀ ਇਹ, ਮਕੈਨੀਕਲ ਇੰਜੀਨੀਅਰਿੰਗ ਕਰਨ ਦਾ ਸੀ।
ਅੱਛਾ,
ਉਹਦੇ ਵਿੱਚ ਫੇਲ ਹੋਣ ਕਰਕੇ ਜਾਂ ਕਹਿ ਲਓ ਕਿ ਇਹਨਾਂ ਨੇ ਇੱਕ ਨਕਲ ਦਾ ਕੇਸ ਬਣਾਇਆ ਪ੍ਰਿੰਸੀਪਲ ਨੇ ਜਾਂ ਲੈਕਚਰਾਰ ਨੇ, ਉਹਨੇ ਸਾਲੇ ਨੇ ਇਹਨੂੰ ਫੇਲ ਕਰਵਾ ਦਿੱਤਾ।
ਉਹ ਝਟਕਾ ਲੱਗ ਗਿਆ।
ਉਹ ਝਟਕਾ ਜਿਹੜਾ ਲੱਗਾ ਨਾ ਉਸ ਟਾਈਮ 'ਤੇ, 7 ਦਿਨਾਂ ਬਾਅਦ ਘਰ ਆਉਂਦੇ ਆ ਅਤੇ ਹਾਲਾਤ ਇਸੇ 'ਚ ਹੀ ਆਉਂਦੇ ਆ ਕਿ ਜਿਹੜੀ ਆਪਾਂ
ਇੱਦਾਂ ਦੇ ਅੱਗੇ ਵੀ ਇੱਕ ਮੇਰੇ ਤੋਂ ਕੇਸ, ਉਹ ਵੀ ਸਪਲੀ ਆ ਗਈ ਭੈਣ ਦੀ ਐਮਏ ਬੀਐਡ ਚ, ਤੇ ਉਹ ਵੀ ਡਿਸਟਰਬ ਹੋ ਗਈ।
ਹੂੰ ਉਹ ਸਪਲੀ ਨੂੰ
ਤੇ ਇਹ ਜਿਹੜਾ ਅਟੈਕ ਆਇਆ ਇਹਨਾਂ ਨੂੰ, ਜਿਹੜਾ ਹੋਇਆ ਪੈਰਾਲਾਈਜ਼ ਹੋਇਆ, ਕਦੋਂ ਕਦੇ ਹੋਇਆ?
ਪਿਛਲੇ ਸਾਲ ਹੋਏ ਆ, ਕੋਈ 1.5 ਕੁ ਸਾਲ ਮੰਨ ਕੇ ਚੱਲੋ।
ਹਾਂ, ਕਿਉਂਕਿ ਵੀਰ ਮੈਂ ਤੇ ਚੱਲ ਡਾਕਟਰ ਨਹੀਂ ਆ, ਜਦੋਂ ਆਪਾਂ ਨੂੰ ਡਾਕਟਰ ਨੂੰ ਜਦੋਂ ਕਿਤੇ ਵਿਖਾਈਦਾ ਨਾ, ਜਦੋਂ ਕੈਂਪ ਲੱਗਦਾ, ਜਦੋਂ ਵਿਖਾਈਦਾ, ਉਹ ਹਿਸਟਰੀ ਪੁੱਛਦੇ ਇਹਨਾਂ ਦੀ ਵੀ ਕੀ ਹਿਸਟਰੀ ਆ ਵੀ।
ਕਿ ਇਹਨਾਂ ਨੂੰ ਕੋਈ 1.5 ਸਾਲ ਹੋ ਗਿਆ ਹੈ, ਕਿਉਂਕਿ ਉਦੋਂ ਇਹ ਇੱਥੇ ਅੱਡੇ 'ਤੇ ਹੀ ਜੋਤੀ ਉਹੀ ਹਰਕ੍ਰਿਸ਼ਨ ਸਕੂਲ ਗੁਰਦੁਆਰਾ ਜਿਹੜਾ, ਉੱਥੇ ਹੀ ਕੋਈ 1.5 ਸਾਲ ਹੋ ਗਿਆ ਇਹਨਾਂ ਨੂੰ। ਉੱਥੇ ਗੁਰਦੁਆਰੇ ਰਹਿੰਦੇ ਹੁੰਦੇ ਸੀ ਉਦੋਂ।
ਫਿਰ ਇੱਥੇ ਕੌਣ ਸੰਭਾਲਦਾ ਇਹਨਾਂ ਨੂੰ?
ਇੱਥੇ ਆ ਸਾਰੇ ਵੀਰ ਭਰਾ ਜਿੰਨੇ ਵੀ ਆ, ਜਿਹੜਾ ਵੀ ਆ ਜਾਂਦਾ ਵਾ ਉਹ ਸੰਭਾਲਦਾ ਵਾ।
ਅਸੀਂ ਵੀਰ ਜਿੱਦਾਂ ਇਹਨਾਂ ਦਾ ਇਸ਼ਨਾਨ ਇਸ਼ਨੂਨ ਕਰਾ ਦਈਦਾ।
ਵੈਸੇ ਇਹ ਵੀਰ ਹੈਗਾ ਵਾ ਆਪਣਾ, ਇਹ ਡਾਕਟਰ ਸਾਹਿਬ ਹੈ, ਇਹ ਕਰਦੇ ਆ, ਉਹ ਪਿੱਛੇ ਦੋਵੇਂ ਵੀਰ ਆ, ਮਤਲਬ ਜਿੰਨੇ ਵੀ ਜਿਹੜਾ ਵੀ ਆ ਜਾਂਦਾ ਨਾ ਉਹ ਸਾਰੇ ਸੰਭਾਲ ਰਹੇ ਆ।
ਪਾਣੀ
ਪਾਣੀ ਪਿਆ ਦਿਓ ਇਹਨੂੰ ਵੀਰੇ, ਤੇ ਕੋਈ ਗੱਲ ਨਹੀਂ, ਮੈਨੂੰ ਮੇਰੇ ਨਾਲ ਗੱਡੀ 'ਚ ਲਦਾ ਦਿਓ ਇਹਨਾਂ ਨੂੰ। ਹਾਂ,
ਘੱਟ ਆ ਕੇ ਪਿਆ।
ਫੜੀ ਜੋਤੀ ਮੈਂ।
ਇਹਨਾਂ ਦੀ ਕੋਈ ਕਾਪੀ ਕੁਪੀ ਹੈਗੀ ਬੈਂਕ ਦੀ, ਕੋਈ ਪੈਨਸ਼ਨ ਵਗੈਰਾ ਹੈਗੀ ਇਹਨਾਂ ਦੀ?
ਨਹੀਂ ਨਹੀਂ ਨਹੀਂ, ਕੁਝ ਨਹੀਂ ਇਹਨਾਂ ਦਾ ਆਧਾਰ ਕਾਰਡ।
ਕੁਝ ਨਹੀਂ ਹੈਗਾ ਇਹਨਾਂ ਦਾ। ਨਹੀਂ ਲਵਾਇਆ ਕਿਉਂ ਨਹੀਂ ਫਿਰ ਇਹਨਾਂ ਦਾ, ਜੇ ਇਹ ਪੈਰਾਲਾਈਜ਼ ਤੇ ਹੈਗੇ ਆ, ਮੰਨ ਕੇ ਮੈਂਟਲੀ ਡਿਸਟਰਬ ਤੇ ਕਦੋਂ ਹੁੰਦੇ ਆ?
ਇਹ ਤੇ ਹੁਣ ਹੋਏ ਨਾ, ਪਰ ਸਰ ਇਹਨਾਂ ਨੂੰ ਸੰਭਾਲਣਾ ਉਦੋਂ ਸਾਂਭਣਾ ਬੜਾ ਔਖਾ ਹੀ ਸੀ ਕੰਮ, ਕਿਉਂਕਿ ਜਵਾਨੀ ਜੋਸ਼ ਸੀ ਤੇ ਕੋਈ ਕਿਸੇ ਨੂੰ ਵੀ ਪੁੱਛ ਸਕਦੇ ਕਿ ਇਹਦੇ ਹੱਥ ਨਹੀਂ ਆਉਂਦੇ ਕਿਸੇ ਦੇ। ਇਹ ਤੇ ਹੁਣ ਮਤਲਬ ਆ ਇਹ ਤੇ ਬਹੁਤ ਜ਼ਿਆਦਾ ਔਖਾ ਸੀ ਕੰਮ।
ਰੌਲਾ ਬਹੁਤ ਪਾਉਂਦੇ ਗਲੀ ਦੇ ਵਿੱਚ ਜਿੱਦਾਂ।
ਪਾਣੀ ਪੀ ਲਓ, ਪਾਣੀ ਪਾਣੀ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਤੁਹਾਡੀ ਇੱਕ ਭੈਣ ਮੈਂ ਲਿਆਂਦੀ ਸੀਗੀ ਆ, ਮੈਂ ਉੱਥੋਂ ਕੀ ਉਹਨੂੰ ਆਂਦੇ ਸੀਗੇ, ਟੈਂਕੀ ਤੋਂ ਲਿਆਂਦੀ ਸੀ, ਟੀਬੀ ਸੀ, ਠੀਕ ਹੋ ਗਈ, ਬਾਅਦ ਚ ਵਾਪਸ ਆ ਗਈ ਸੀ ਇੱਥੇ।
ਆਹੋ, ਇੱਥੋਂ ਹੀ ਲੈ ਕੇ ਰੋਜਾ ਰੋਜਾ।
ਹੁਣ ਕਿੱਥੇ ਹੁੰਦੀ ਉਹ ਭੈਣ?
ਉੱਥੇ ਹੀ ਆ ਜਿੱਥੋਂ ਖੜੇ ਨੇ ਤੁਸੀਂ।
ਹਾਂਜੀ, ਠੀਕ ਆ ਫਿਰ ਹੁਣ ਭੈਣ ਉਹ? ਅੱਛਾ, ਉਹ ਠੀਕ ਹੋ ਗਈ ਵਿਚਾਰੀ। ਤੇ ਪਹਿਲਾਂ ਤਾਂ ਮੈਨੂੰ ਕਹਿੰਦੀ ਵੀਰ ਮੈਂ ਤੇਰੇ ਤੋਂ ਰਹੂੰਗੀ, ਜਦੋਂ ਠੀਕ ਹੋ ਗਈ ਸੀ ਉਦੋਂ ਭੱਜ ਆਈ।
ਆਏ ਆਏ ਬੋਲਾ ਗਿਆ।
ਫੋੜਾ ਹੋ ਗਿਆ। ਕਿੱਥੇ ਹੋ ਗਿਆ ਫੋੜਾ?
ਆਏ
ਹੈਗੇ ਤੇ ਨਹੀਂ ਬੈਡ ਸੋਰ ਤੇ ਨਹੀਂ ਕਿਤੇ ਹੈਗੇ?
ਨਹੀਂ ਨਹੀਂ, ਬੈਠ ਨਹੀਂ।
ਨਹੀਂ ਨਹੀਂ, ਬੈੱਡ ਸੋਲ ਨਹੀਂ ਹੈਗੀ।
ਆਖਣ ਨਾ ਫੋਨਾ ਮੈਂ ਸ਼ਾਇਦ।
ਉਹ ਨੀਚੇ ਥੋੜਾ ਥੋੜਾ।
ਵੀਰੇ ਬੇਨਤੀ ਹੈ ਕਿ ਤੁਹਾਨੂੰ ਚੁੱਕਣਾ ਪਊ, ਹੈਗਾ ਮੈਂ ਵੀ ਮਰੀਜ਼ ਹੀ ਆ, ਮੇਰੇ ਤੋਂ ਚੁੱਕਿਆ ਨਹੀਂ ਜੀ ਜਾਣਾ।
ਨਹੀਂ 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 ਨਹੀਂ, ਕੋਈ ਗੱਲ ਨਹੀਂ, ਅਸੀਂ ਚੁੱਕ ਲਾਂਗੇ।
ਹਾਂ, ਚੁੱਕ ਕੇ ਤੇ ਗੱਡੀ 'ਚ ਬਿਠਾ ਦਿਓ, ਕੋਈ ਗੱਲ ਨਹੀਂ, ਭਲਾ ਕਰੇ ਰੱਬ ਤੁਹਾਡਾ, ਹਨਾ।
ਸਿੱਧੇ ਹੋ ਜਾਓ, ਸਿੱਧੇ ਹੋ ਜਾਓ, ਸਿੱਧੇ ਹੋ ਜਾਂਦੇ ਹੁੰਦੇ ਆ।
ਆਏ
ਨਹੀਂ, ਸਿੱਧੇ ਹੋ
ਬਾਬਾ ਜੀ ਹੋ ਜਾਓ ਸਿੱਧੇ,
ਸਿੱਧੇ ਹੋ ਜਾਓ ਲਾਲੀ ਸਾਹਿਬ।
ਜਾ।
ਸਰੀਰ ਭਾਰਾ ਨਾ।
ਆਹੋ, ਸਿੱਧੇ ਹੋ ਜਾਓ, 2 ਮਿੰਟ ਉੱਥੇ ਬਹਿਣਾ ਆਪਾਂ।
ਹਾਂਜੀ ਹਾਂਜੀ।
ਚਲੀਓ
ਹਾਂ, ਗੱਡੀ 'ਚ ਬਹਿਣਾ ਵਾ, ਦਵਾਈ ਲੈਣੀ ਆ।
ਆਹੋ, ਗੱਡੀ 'ਚ ਬਹਿਣਾ ਵਾ। ਹੂੰ
ਦਵਾਈ ਲੈ ਜਾਣੀ ਦਵਾਈ।
ਉਹ ਸਵੇਰੇ ਨਹੀਂ ਲੈਣੀ ਹੁਣ ਦਵਾਈ।
ਜੇ ਕੋਈ ਮੰਜਾ ਹੀ ਲੈ ਚੱਲੇ, ਮੈਂ ਨਾ ਗੱਡੀ ਲਾਗੇ ਮੰਜਾ ਹੀ ਲੈ ਜਾਓ, ਗੱਡੀ ਲਾਗੇ ਉੱਥੇ ਸੌਖਾ ਹੋਊਗਾ ਹੈ।
ਪੈ ਜਾਓ, ਪੈ ਜਾਓ।
ਗੱਡੀ ਅੰਦਰ ਆ ਜਾਣੀ ਜਿਵੇਂ।
ਆਹੋ, ਮੰਜਾ ਹੀ।
ਗੱਡੀ।
ਆ ਜਾਓ ਗੱਡੀ, ਚੱਲ ਮੈਂ ਗੱਡੀ ਲੈ ਆਉਣਾ ਫੇਰ ਠੀਕ ਹੈ।
ਹਾਂਜੀ, ਗੱਡੀ।
ਹਾਂ, ਅਭੀ ਨਾ ਗੱਡੀ ਘੁਮਾਈ ਲੈ ਲੈ ਇੱਥੇ ਚਾਬੀ ਵਿੱਚ ਹੀ ਆ, ਮੈਂ ਉਦਾਂ ਹੀ ਖੁੱਲੀ ਛੱਡ ਆਇਆ। ਹਾਂ
ਲਾਇਓ ਗੱਡੀ ਮਾੜੀ ਹੈ ਚਾਬੀ ਵਿੱਚ ਲਾਇਓ।
ਗੱਡੀ ਇੱਥੇ ਲੈ ਆਓ, ਗੱਡੀ ਵਿੱਚ ਹੀ ਆ ਚਾਬੀ।
ਇੱਥੇ ਲੈ ਅੰਦਰ ਹੀ।
ਹੂੰ
ਬੋਲਦੇ ਬੜਾ ਵਧੀਆ, ਗੱਲਾਂ ਬਾਤਾਂ ਕਰਦੇ ਆ।
ਹੂੰ ਵੇਲਾ ਰੱਬ ਦੀ ਮਾਰ ਦਾ ਕੋਈ ਤੋੜ ਨਹੀਂ ਹੈਗਾ, ਕੋਈ ਪਤਾ ਨਹੀਂ ਹੈਗਾ।
ਹਾਂਜੀ ਆ ਟੋਪੀ ਨਹੀਂ ਆ।
ਸਰੀਰ ਭਲਵਾਨੀ ਸਰੀਰ ਆ ਬਾਬੇ ਦਾ।
ਹਾਂਜੀ ਹਾਂਜੀ।
ਤੁਹਾਨੂੰ ਮੈਂ ਦੱਸਿਆ ਹੀ, ਉਹ ਪੜ੍ਹਨ ਦੇ ਕਾਰਨ ਹੀ ਥੋੜ੍ਹਾ ਦਿਮਾਗ 'ਤੇ ਲੋਡ ਪੈ ਗਿਆ ਤੇ ਉਹਦੇ ਕਾਰਨ ਹੀ ਮੈਂਟਲੀ ਅਪਸੈਟ ਹੋ ਗਏ।
ਹੂੰ।
ਇਹਨਾਂ ਦੀ ਭੈਣ ਨੇ ਚਲੋ ਕੋਸ਼ਿਸ਼ ਵੀ ਕੀਤੀ ਹੋਊਗੀ, ਚਲੋ ਸਾਂਭ ਲਾ ਆਪਣੇ ਭਰਾ ਨੂੰ, ਪਰ ਉਸ ਵਕਤ ਦੱਸਿਆ ਨਾ
ਪੈਰਾਲਾਈਜ਼ ਦਾ ਵੀਰ ਆਹੋ, ਹੁਣ ਉਹ ਵਿਚਾਰੀ ਆਪ ਬਿਮਾਰ ਆ, ਪੈਰਾਲਾਈਜ਼ ਦਾ ਇਲਾਜ ਵੀ ਨਹੀਂ ਹੈਗਾ ਕਿਤੇ।
ਨਹੀਂ। ਹਾਂਜੀ ਹਾਂਜੀ।
ਵਾਹਿਗੁਰੂ। ਹੁਣ ਛਕਿਆ ਪ੍ਰਸ਼ਾਦਾ ਪਾਣੀ ਛਕਿਆ ਇਹਨਾਂ ਨੇ?
ਹਾਂਜੀ।
ਉਹ ਫੁਲਕਾ ਵੇ ਖਾਣਾ, ਰੋਟੀ ਤੇ ਖਾਣੀ ਆ, ਰੋਟੀ ਘਰੋਂ ਲੈ ਆ, ਰੋਟੀ ਘਰੋਂ ਲੈ ਆ, ਰੋਟੀ ਘਰੋਂ ਲੈ ਆ।
ਹੂੰ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਵਾਹਿਗੁਰੂ। ਕੀ ਗੱਲ ਹੁੰਦੀ ਆ? ਕੀ ਹੁੰਦਾ ਬਾਬਾ? ਕੀ ਕੀ ਹੋਣ ਕੀ ਡਿਆ ਤੁਹਾਨੂੰ ਕੋਈ ਕਿੱਥੇ ਹੋਇਆ ਫੋੜਾ?
ਫੋਲੇ ਹੋਏ ਆ, ਫੋਲੇ ਹੋਏ ਆ, ਲੱਤਾਂ ਮਾੜੀਆਂ ਦੀਆਂ ਫੋਲੇ ਹੋਏ ਆ, ਉਹ ਫੋਲੇ ਆ।
ਕਿੱਥੇ ਹੋਇਆ ਫੋੜਾ? ਕੋਈ ਮੈਨੂੰ ਤਾਂ ਦਿਖ ਨਹੀਂ ਡਿਆ। ਹੂੰ।
ਹਾਂ,
ਹੋ ਗਈ ਬੰਦ? ਖਤਮ ਹੋ ਗਈ? ਇਹ ਲਿਆਉਣੀ ਪੈਣੀ ਆਪਾਂ ਨੂੰ ਹੁਣ ਨਵੀਂ।
ਨਹੀਂ ਅੱਜ ਗੱਲ ਨੂੰ
ਹੂੰ।
ਮੋਬਾਈਲ 'ਚ ਗੱਲ
ਇਹ ਨਾ ਪੁਰਾਣੀ ਹੋ ਗਈ ਬੈਟਰੀ ਤੇ ਖਤਮ, ਬੰਦ ਹੋ ਜਾਂਦੀ ਛੇਤੀ।
ਵਾਧੂ ਫੋਨ ਜਿੰਨੇ ਫੋਨ ਆ ਵੈਸੇ ਚਾਨਣ ਹੋ ਜਾਣਾ।
ਹੂੰ।
ਤੁਹਾਡੇ ਲਈ ਕਿੱਥੇ ਲਿਆ ਜਾ
ਗੋਲੀ ਟੱਪੀ ਦੇ ਦੇ, ਗੋਲੀ ਟੱਪੀ
ਹੈਂ? ਲੈ ਆ ਲੈ ਗੋਲੀ ਲੈ ਲੈ, ਗੋਲੀ ਲੈਣੀ ਆ? ਆਹ ਕੀ ਆਹ ਲਿਫਾਫਾ ਮੈਂ ਕਿੱਥੋਂ ਪਾਈ ਫਿਰਦਾ?
ਪੀਣ ਵਾਲੀ ਦਵਾਈ ਹੈ ਨਹੀਂ,
ਅੱਛਾ, ਹਾਰ ਵਾਲੇ।
ਪੀਣ ਵਾਲੀ ਦਵਾਈ ਹੈ ਨਹੀਂ।
ਟੌਫੀ ਟੌਫੀ ਹੈਗੀ ਮੇਰੇ ਤੋਂ।
ਹਾਂ, ਖੋਲ ਕੇ ਦਹੀਂ,
ਕੌਣ ਕਰਜ ਤੂੰ ਬੜੀ ਵੇਖਦਾ ਪਿਆ। ਇੱਕੋ ਦੇਤੀ
ਟੌਫੀ ਟੌਫੀ ਮੰਗਣ ਡਿਆ ਮੈਨੂੰ ਲੱਗਦਾ। ਆਹ ਲੈ ਟੌਫੀ ਲੈ ਲੈ।
ਖੋਲ ਕੇ ਦਹੀਂ।
ਦੰਦ ਹੈਗੇ ਆ ਨਾ?
ਆਹੋ
ਬੰਦ ਹੋ ਗਿਆ।
ਆਹ ਲੈ ਖਾ ਲਾ, ਟੌਫੀ ਖਾ ਲਾ।
ਆਹੋ ਆਹੋ।
ਸੁਭਾਅ ਨਾ ਬੱਚਿਆਂ ਜਿਹਾ ਹੋ ਗਿਆ, ਹੋ ਜਾਂਦਾ ਬੰਦੇ ਦਾ ਜਦੋਂ ਬਿਮਾਰ ਹੋ ਜਾਏ ਨਾ ਜਾਂ ਬਜ਼ੁਰਗ ਹੋ ਜਾਏ।
ਉਹ ਫਿਰ ਜਦੋਂ ਚੁੱਪ ਹੋਣ ਦੇ ਕਰਕੇ ਕਹਿ ਲਓ ਕਿ ਜਾਂ ਬਾਅਦ ਚ ਬਿਮਾਰ ਹੋ ਗਿਆ ਬੰਦਾ।
ਹੂੰ।
ਪਹਿਲਾਂ ਤੇ ਕਿਉਂਕਿ ਅਸੀਂ ਤੇ ਮਤਲਬ ਜਿਹਨੂੰ ਕਹਿੰਦੇ ਤੁਸੀਂ ਕਹਿੰਦੇ ਜੀ ਕਿ ਜਿੱਦਾਂ ਫੜਿਆ ਨਹੀਂ ਜਾਂ ਰੋਕਿਆ ਨਹੀਂ, ਪਹਿਲਾਂ ਤਾਂ ਕੋਈ ਗੱਲ ਹੀ ਨਹੀਂ, ਕੋਈ ਬੰਦਾ ਹੀ ਨਹੀਂ ਹੱਥ ਹੀ ਨਹੀਂ ਲਾ ਸਕਦਾ ਹੁੰਦਾ।
ਹੂੰ। ਹੂੰ।
ਜਿੱਦਾਂ ਭਲਵਾਨੀ ਟਾਈਪ ਕਹਿ ਲਓ ਕਿ ਜਾਂ ਜਿੱਦਾਂ ਵੀ ਕਹਿ ਲਓ, ਕੋਈ ਬੰਦਾ ਨਹੀਂ ਸੂਤਰ ਨਹੀਂ ਸੀ ਆਉਂਦੇ ਕਿਸੇ ਕੋਲੋਂ, ਕਿਤੇ ਬਹਿਣਾ ਨਹੀਂ ਹੈ ਸਾਰੀ ਦਿਹਾੜੀ।
ਹੂੰ।
ਇੱਥੇ ਸ਼ਿਵਾਲਾ ਮੰਦਿਰ ਆ, ਸਾਰਿਆਂ ਤੋਂ ਪਹਿਲਾਂ ਜਾ ਕੇ ਸ਼ਿਵਾਲੇ ਟੱਲ ਖੜਕਾ ਦਿੰਦੇ ਰਹੇ ਆ
ਹੂੰ।
ਸ਼ਿਵ ਜੀ ਦਾ ਮੰਦਿਰ ਇੱਥੇ।
ਜਦੋਂ ਇਹ ਠੀਕ ਸੀ ਇਹ।
ਬਾਕੀ ਚਲੋ ਵੀਰੇ, ਮੈਂ ਧੰਨਵਾਦ ਕਰਦਾ ਤੁਹਾਡਾ ਸਾਰੇ ਵੀਰਾਂ ਦਾ ਹਨਾ, ਭਰਾਵਾਂ ਦਾ।
ਬਾਕੀ ਸਮਾਂ।
ਚਲੋ ਇਹਨਾਂ ਦਾ ਤੇ ਖੂਨ ਆ, ਚਾਹੇ ਇਹਨਾਂ ਦਾ ਮਾਮਾ ਜੀ ਜਿੱਦਾਂ ਮਰਜ਼ੀ, ਇਹਨਾਂ ਨੇ ਤਾਂ ਆਉਣਾ ਹੀ ਆਉਣਾ ਹਨਾ। ਅੱਜ ਕੱਲ੍ਹ ਵੀਰ ਕੋਈ ਕਿਸੇ ਦਾ ਨਹੀਂ ਕਰਦਾ, ਸਿੱਧੀ ਗੱਲ ਸਾਂ।
ਨਹੀਂ ਭਾਜੀ, ਪਰ ਇਹਨਾਂ ਬੰਦਿਆਂ ਨੇ ਬਹੁਤ ਕੀਤਾ ਜੀ, ਐਵੇਂ ਆਖੀਏ।
ਚਲੋ ਮੈਂ ਫਿਰ ਵੀ ਤੁਹਾਡਾ ਧੰਨਵਾਦ ਕਰਦਾ ਵੀਰਾਂ ਦਾ। ਮੇਰੇ ਕੋਲ ਇਸ ਮਹੀਨੇ ਕੇਸ ਆਏ 5-6, ਮਾਵਾਂ ਨੇ ਪੁੱਤ ਨਹੀਂ ਸਾਂਭੇ ਤੇ ਪੁੱਤਾਂ ਨੇ ਮਾਵਾਂ ਨਹੀਂ ਸਾਂਭੀਆਂ, ਐਵੇਂ ਦੇ ਕੇਸ ਆਏ ਆ।
ਦੇਖੋ ਬੱਚਿਆਂ ਦੀ ਤੁਸੀਂ ਪਾਈ ਮੰਦ ਬੁੱਧੀ ਜਿਹੜੇ ਉਹ ਕਿੱਥੋਂ ਬੱਚਾ ਨਹੀਂ ਬੱਚੇ।
ਉਹ ਬੱਚੇ ਉੱਥੋਂ ਦੇ ਨਿਕਲੇ ਆ, ਸਹਾਰਨਪੁਰ ਲੱਗ ਗਿਆ ਪਿੰਡ, ਭੱਠਾ ਪਿੰਡ ਆ ਕਪੂਰਥਲੇ ਏਰੀਏ 'ਚ।
ਅੱਛਾ ਜੀ।
ਮੈਂ ਘਰੇ ਗਿਆ, ਘਰੇ ਗਿਆ ਨੂੰ ਨਹੀਂ ਉਹਨਾਂ ਰੱਖਿਆ, ਵੇਖਿਆ ਤੱਕ ਨਹੀਂ ਰੱਖਣਾ ਕੀ ਆ।
ਹਾਂ ਜੀ।
ਤੇ ਮੈਂ ਹੁਣ
ਉਲਟਾ ਕਹੀ ਜਾਂਦੇ ਆ ਜੀ ਸਾਡੀ ਕੁੜੀ ਨਹੀਂ ਲੱਭਣ ਡਈ।
ਮੈਂ ਬਾਬੇ ਕੁੜੀ ਵੀ ਲੱਭ ਗਈ, ਮੈਨੂੰ ਕੁੜੀ ਦਾ ਪਿੰਡ ਵੀ ਲੱਭ ਗਿਆ ਵਾ।
ਅੱਛਾ ਜੀ।
ਠੀਕ ਹੈ ਜੀ, ਇਹ ਮੈਂ ਹਿੰਟ ਦੇ ਦੇਣਾ ਸੰਗਤ ਜੀ ਕਿ ਸੁਲਤਾਨਪੁਰ ਏਰੀਆ ਵਾ ਕੁੜੀ ਦਾ। ਠੀਕ ਹੈ ਜੀ, ਜੇ ਤੇ ਉਹ ਭੈਣ ਆਣ ਕੇ, ਮੈਂ ਵਾਰ-ਵਾਰ ਕਹਿ ਰਿਹਾ ਕਿ ਆਣ ਕੇ ਮਾਫੀ ਮੰਗ ਲੂਗੀ, ਠੀਕ ਆ। ਕੱਲ ਨੂੰ ਅਸੀਂ SSP ਸਾਹਿਬ ਜੀ ਦੇ ਜਾ ਕੇ ਉਹਦਾ ਕੰਪਲੇਂਟ ਕਰ ਦਿੱਤੀ, ਕੱਲ ਨੂੰ ਉਹਨਾਂ ਤੇ ਕੋਈ FIR ਹੋ ਗਈ, ਫਿਰ ਅਸੀਂ ਕੋਈ ਉਹਨਾਂ ਨੂੰ ਮਾਫੀ ਨਹੀਂ, ਕੋਈ ਰਾਜੀਨਾਮਾ ਨਹੀਂ ਕਰਨਾ। ਵੀਰੇ ਹੁਣ ਘਰੇ ਗਏ ਉਹਨਾਂ ਦੇ, ਘਰੇ ਗਿਆ ਨੂੰ ਮੈਂ ਕਿਹਾ ਭੈਣੇ ਤੂੰ ਮਾਫੀ ਮੰਗ ਲੈ, ਜਨਤਕ ਸੰਗਤ ਦੇ ਅੱਗੇ ਮਾਫੀ ਮੰਗ ਲੈ ਤੇ ਅਸੀਂ ਤੈਨੂੰ ਮਤਲਬ ਕਿ ਕੁਝ ਨਹੀਂ ਕਹਿੰਦੇ ਹਨਾ, ਵੀ ਮੇਰੇ ਤੋਂ ਇੰਨਾ ਟਾਈਮ ਨਹੀਂ ਹੈਗਾ ਕਿ ਮੈਂ ਕੰਪਲੇਂਟਾਂ ਕਰਾਉਂਦਾ ਫਿਰਾਂ ਹਨਾ।
ਹਾਂਜੀ ਹਾਂਜੀ।
ਤੇ ਵੀਰੇ ਜੇ ਘਰੇ ਗਿਆ ਵੀ ਅਗਲੀ ਆਖੇ ਕਿ ਮੈਂ ਤੇ ਆਉਣਾ ਹੀ ਨਹੀਂ, ਸਾਹਮਣੇ ਨਹੀਂ ਆਉਣਾ, ਮੈਂ ਮਾਫੀ ਵੀ ਨਹੀਂ ਮੰਗਣੀ, ਸਾਹਮਣੇ ਨਹੀਂ ਆਉਣਾ, ਫਿਰ ਤਾਂ ਆਪਾਂ ਨੂੰ ਮਜਬੂਰਨ ਕੰਪਲੇਂਟ ਉਹਨਾਂ ਦੀ ਕਰਾਉਣੀ ਪਊਗੀ, FIR ਕਰਾਉਣੀ ਪਊਗੀ।
ਹਾਂ, ਉਹ ਫਿਰ
ਨਹੀਂ, ਬੜੀ ਤਕੜੀ ਸੇਵਾ ਕਰਦੇ ਬਾਬਾ ਜੀ ਤੁਸੀਂ।
ਇੱਕ ਪੱਟੀ ਮਾਂ ਉਹਨੂੰ ਛੱਡ ਗਈਆਂ ਆਪਦੀਆਂ ਕੁੜੀਆਂ ਆ, ਉਹ ਵੀ ਮੈਂ ਵੀਡੀਓ ਪਾਈ ਤੇ ਉਹ ਵੀ ਕੁੜੀਆਂ ਕੋਲ ਜਾਣਾ।
ਆਹੋ।
ਮੈਂ ਉਹ ਆਖਣਾ ਵੀ ਕਲਯੁਗ ਆ, ਕਈ ਲੋਕ ਕਹਿੰਦੇ ਨੇ ਵੀ ਪੁੱਤ ਕਪੁੱਤ ਹੋ ਜਾਂਦੇ ਪਰ ਧੀ ਨਹੀਂ ਹੁੰਦੀ ਹਨਾ।
ਹਾਂਜੀ ਹਾਂਜੀ।
ਅੱਜ ਕੱਲ੍ਹ ਧੀਆਂ ਵੀ ਚੱਲਣ ਹੋਣ ਲੱਗ ਪਈਆਂ, ਕਲਯੁਗ ਜ਼ਿਆਦਾ ਹੋ ਗਿਆ। ਹੂੰ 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 ਇੱਥੇ ਬਿਠਾ ਦਿਓ ਮੇਰੇ ਨਾਲ। ਹਾਂ, ਇਹ ਬਿਠਾ ਦਿਓ ਮੇਰੇ ਨਾਲ।
ਹਾਂ,
ਚਲੋ
ਕੱਲੀਆਂ ਬਾਰੀ ਮੈਨੂੰ ਠੰਡਾ ਪੀਣਾ ਵਾ?
ਇਹ ਠੰਡਾ ਪਿਆ
ਉਹ ਬਾਬੇ ਠੰਡ ਲੱਗੀ ਬੜੀ ਆ ਤੇ।
ਉਹ ਨਹੀਂ, ਇਹ
ਹਾਂ,
ਉਹ ਪੀਣਾ ਪੀਣਾ ਉਹਨਾਂ ਦਾ
ਪਾਣੀ ਪੀਣਾ,
ਉਹ ਵਧੀਆ ਗੱਲ ਨੇ, ਠੰਡਾ ਆ ਗਿਆ, ਤੱਤਾ ਨਹੀਂ ਗਿਆ ਇਹਨੇ ਪੀਣ। ਆਹੋ ਆ ਠੰਡਾ ਗੱਲ ਪੀ ਲੈਣੇ ਜਾ ਕੇ।
ਇਹ
ਪਾਣੀ ਪੀਣਾ,
ਪਾਣੀ ਪਿਆ ਦਿੰਦੇ,
ਪਾਣੀ ਪੀਣਾ ਵਾ? ਪਾਣੀ ਪੀਤਾ ਨਹੀਂ ਆ?
ਪਾਣੀ ਜਿਹੜਾ
ਪਾਣੀ ਪਿਆ ਦੇ,
ਹਾਂ, ਠੰਡਾ ਪਾਣੀ ਪੀਣਾ ਵਾ?
ਆਹੋ।
ਅੱਛਾ।
ਪਾਣੀ ਲੈ ਕੇ
ਵਾਹਿਗੁਰੂ ਵਾਹਿਗੁਰੂ ਭਲਾ।
ਪਾਣੀ ਹੋਰ
ਨਹੀਂ,
ਹਾਂ,
ਪਿਆ ਦੇ ਪਾਣੀ ਹਾਂ ਪਿਆ ਦੇ
ਇਹ ਠੰਡਾ ਪਾਣੀ।
ਪੀਨੇ ਪੀਨੇ ਆਪਾਂ ਪੀਨੇ ਪੀਨੇ। ਉਹ ਵੀਰ ਪੀਉਂਦਾ ਵੀਰ ਮੈਨੂੰ ਵੀ ਪਿਆ ਦੇ ਜੇ ਹੈਗਾ ਲਾਗੇ ਬਣੇ ਕਿਤੇ।
ਜ਼ਿਆਦਾ ਬਾਤ
ਪਾਣੀ ਲੈ ਕੇ।
ਹਾਂ, ਜੇ ਹੈਗਾ ਕਿ ਲਾਗੇ, ਨਹੀਂ ਤੇ ਜੇ ਦੂਰ ਜਾਣਾ ਪਊ ਫੇਰ ਤੂੰ ਗੱਲ ਮੈਂ ਰਾਹ 'ਚ ਪੀ ਲੂੰਗੀ ਉਹ।
ਨਾਲ ਹੀ ਘਰ ਹੈ ਵੀਰ ਜੀ।
ਪਾਣੀ ਬੱਕਰੀਆਂ ਦਾ ਕੀਲਾ
ਹੂੰ ਬਾਬੇ ਪੜਿਆ ਕਿੱਥੇ ਆ? ਕਿੰਨੇ ਪੜਿਆ, ਕਿੰਨੇ? ਹਾਂ, ਕਿੰਨੇ ਪੜਿਆ ਵਾ? ਹੈ ਔਰ ਐਦਾਂ ਹੀ ਐਦਾਂ ਕਿੱਦਾਂ ਕਰ ਲਈਆਂ?
ਐਸੇ ਕੀਤੇ ਨਾ, ਆਹੋ,
ਕਿਹੜੇ ਸਕੂਲੋਂ ਕੀਤੀਆਂ?
ਐਸੇ ਕੀਤੇ ਆਹੋ ਨਾ, ਇਹ ਪਾਣੀ ਫੋਕਾ ਫੋਕਾ ਪਾਣੀ ਦਾ ਕੀ ਬਣਾ।
ਪੀਲਾ ਪਾਣੀ, ਪੀਲਾ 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 ਫੋਕੇ ਪਾਣੀ ਦਾ ਕਹਿੰਦਾ ਕੀ ਪੀਣਾ ਹੈਂ?
ਹਾਂਜੀ, ਫੋਕੇ ਪਾਣੀ ਦਾ ਕੀ ਪੀਣਾ।
ਫੋਕੇ ਪਾਣੀ ਦਾ ਕਹਿਣਾ।
ਕੀ ਪਿਆ ਦੋ।
ਹਾਂ,
ਨਹੀਂ, ਉਹ ਬਾਅਦ ਚੋਂ ਜ਼ਿਆਦਾ ਬਾਥਰੂਮ।
ਵਾਹਿਗੁਰੂ ਭਲਾ ਕਰੇ।
ਉਹਦੀ ਉਹ ਸਾਨੂੰ ਸਵੇਰੇ ਆਂਦਾ ਸੀ, ਕਹਿੰਦਾ ਚਾਹ ਰਹਿਣ ਦੋ, ਠੰਡਾ ਲਿਆ ਦਿਓ ਮੈਨੂੰ, ਕਹਿੰਦਾ ਔਰੰਜ ਵਾਲੀ ਪੀਣੀ।
ਹਾਂ, ਤੇ ਇੱਥੇ ਹੀ ਰਹਿੰਦੇ ਨੂੰ ਕਿੰਨਾ ਚਿਰ ਹੋ ਗਿਆ ਜੀ ਪੰਚਾਇਤ ਘਰ ਚ?
ਅਸੀਂ 7 ਦਿਨ ਹੋ ਗਏ
ਤੇ ਪਹਿਲਾਂ
7-8।
ਪਹਿਲਾਂ ਏਦਾਂ ਜਿੱਥੇ ਜਗ੍ਹਾ ਮਿਲ ਜੇ ਉੱਥੇ
ਪਹਿਲਾਂ ਏਦਾਂ ਹੀ ਆਪਣੇ ਮਹੱਲੇ 'ਚ ਏਦਾਂ ਹੀ ਕਦੀ ਮੰਦਰ ਸੋ ਜਾਂਦਾ ਹੁੰਦਾ ਸੀ ਅੱਗੇ ਉੱਥੇ।
ਨਹੀਂ ਸੋ ਜਾਣਾ, ਮਤਲਬ ਤੁਰਦਾ ਫਿਰਦਾ ਸੀਗਾ?
ਹਾਂਜੀ, ਬੜੇ ਵਧੀਆ,
ਹਾਂਜੀ ਹਾਂਜੀ ਹਾਂਜੀ।
ਹੁਣ ਵੀ ਤੁਰਦੇ ਫਿਰਦੇ, ਕੋਈ
ਹੁਣ ਵੀ ਤੁਰਦੇ ਆ।
ਅੱਛਾ, ਤੁਰਦੇ ਹੁਣ ਵੀ?
ਚੱਕਰ ਨਹੀਂ।
ਹਾਂਜੀ, ਤੁਰਦੇ ਆ।
ਅੱਛਾ ਅੱਛਾ
ਆ 2 ਦਿਨ ਜ਼ਿਆਦਾ ਹੀ ਬਿਮਾਰ ਜਿਹੇ ਹੋ ਗਏ, ਉਹ ਦਵਾਈ ਦਵਾਈ ਦਿੱਤੀ ਆ, ਠੀਕ ਆ ਅੱਗੇ ਨਾਲੋਂ।
ਤੁਰਿਆ ਨਹੀਂ ਜਾਂਦਾ, ਨਹੀਂ ਤੁਰਿਆ ਨਹੀਂ ਜਾਂਦਾ।
ਅੱਛਾ,
ਉਹ ਜ਼ਖਮ ਇਹਨਾਂ ਦੇ ਹੁਣ
ਆਟੇ
ਠੀਕ ਹੈ ਠੀਕ ਹੈ,
ਡੈਪਰ ਲਾਇਆ ਹੋਇਆ, ਪਹਿਲਾਂ ਡੈਪਰ ਤੋਂ ਬਿਨਾਂ ਸੀ।
ਦੇ ਨਾਲ ਨਾ ਆਕੜ ਗਏ ਥੋੜੇ ਜਿਹੇ, ਜਿਵੇਂ ਛਿੱਲੇ ਨਹੀਂ ਜਾਂਦੇ ਜ਼ਖਮ, ਉਹ ਚੀਜ਼ ਹੋਈ ਸੀ।
ਕੋਈ ਗੱਲ ਨਹੀਂ।
ਹਾਂਜੀ, ਹੁਣ ਡੈਪਰ ਡੁਪਰ ਲਾਇਆ ਹੋਇਆ ਇਹਨਾਂ ਦੇ।
ਓਕੇ, ਹੁਣ ਕੰਡੀਸ਼ਨ ਅੱਗੇ ਨਾ ਕਰ।
ਚਲੋ ਵਾਹਿਗੁਰੂ ਭਲਾ ਕਰੇ ਭਰਾ ਇਹਦਾ।
ਇਹ ਕਿੱਥੇ ਕਰੋਗੇ?
ਹੈਂ?
ਕਿੱਥੇ?
ਤੈਨੂੰ ਦਰਿਆ 'ਚ ਲੈ ਜਾਣਾ।
ਇਹ ਆਸ ਨਹੀਂ।
ਹਾਂ,
ਇਹ ਗੱਲਾਂ
ਜਾਣਾ ਦਰਿਆ 'ਚ?
ਨਹੀਂ।
ਬਾਬਾ ਘਬਰਾਏ ਨਾ ਜਾਵੀਂ ਐਵੇਂ, ਮੈਂ ਤੈਨੂੰ ਵਧੀਆ ਜਗ੍ਹਾ ਖੜਾਂਗੇ, ਠੀਕ ਆ? ਹਾਂ, ਤੇਰੇ ਅੱਗੇ ਬਾਬੇ ਮੇਰੇ ਕੋਲ ਹੈਗੇ ਆ ਹੋਰ 60-70 ਭਗਤ ਹੈਗੇ ਆ ਤੇਰੇ ਵਰਗੇ ਮੇਰੇ ਤੋਂ।
ਸੱਤਰ।
60-70 ਮੇਲਾ ਲੱਗਾ ਹੋਇਆ ਆਪਣਾ ਉੱਥੇ ਵੀ। ਹਾਂ, ਵਾਹਿਗੁਰੂ ਭਲਾ ਕਰੇ। ਫਿਰ ਬਿਠਾਈਏ ਆਪਾਂ ਗੱਡੀ 'ਚ, ਹਨਾ?
ਬੈਠ ਜਾਓ ਜੀ,
ਬਿਠਾਓ।
ਇਹ ਟੁੱਟੀ ਆ ਜੂ,
ਬੈਠ ਜਾਓ ਜੀ।
ਹਾਂ, ਅੱਛਾ,
ਟੁੱਟੀ ਨਾ ਆਵੇ।
ਚਾਹ ਬਣਾਈ ਜੀ ਬਾਬਾ ਜੀ, ਚਾਹ।
ਬੈਠੋ।
ਚਾਹ ਨਹੀਂ ਵੀਰੇ, ਚਲੋ।
ਕੋਈ ਨਹੀਂ, ਬਹਿ ਜਾਓ। ਇੱਥੇ ਕੁਰਸੀਆਂ ਲੈ ਆਓ।
ਫਿਰ ਚਾਹ ਦਾ ਕੀ ਪੀਣਾ ਸੀ ਹੋਰ? ਤੇ ਵੀਰੇ ਜਿਵੇਂ ਇਹਨਾਂ ਨੂੰ ਪੈਰਾਲਾਈਜ਼ ਆ, ਹੋਰ ਇਸ ਤੋਂ ਬਗੈਰ ਨਹੀਂ ਕੋਈ ਪ੍ਰੋਬਲਮ?
ਨਹੀਂ, ਹੋਰ ਕੋਈ ਨਹੀਂ।
ਨਹੀਂ, ਇਹ ਤੋਂ ਇਲਾਵਾ
ਹੋਰ ਕੋਈ ਬਿਮਾਰੀ ਕੋਈ ਵਗੈਰਾ ਕੋਈ ਕੁਝ ਹੈ?
ਟੁੱਟੀ ਆ ਜੂਗੀ,
ਹਾਂ, ਅੱਛਾ, ਉੱਦਾਂ ਨਹੀਂ ਕੋਈ ਪ੍ਰੋਬਲਮ।
ਟੁੱਟੀ ਆ ਜੂਗੀ।
ਸੰਗਤ ਜੀ, ਅੱਜ ਆਪਾਂ ਆਏ ਆ ਝਬਾਲ ਆਏ ਆ, ਬੀਬੀ ਭਾਗੋ ਜੀ ਦਾ, ਜਿਹੜੀ ਮਾਈ ਭਾਗੋ ਆ, ਉਹਨਾਂ ਦੇ ਜਨਮ ਸਥਾਨ ਪਿੰਡ ਆਏ ਆ ਝਬਾਲ ਦੇ ਵਿੱਚ। ਤੇ ਇਹ ਜਿਹੜੇ ਬਾਬਾ ਜੀ ਆ, ਇਹ ਦੱਸਦੇ ਆ ਕਿ ਇਹ ਵਧੀਆ ਪੜ੍ਹੇ ਲਿਖੇ ਸੀਗੇ, ਪਤਾ ਨਹੀਂ ਖਣੀ ਇਹਨਾਂ ਦੀ ਸਟੱਡੀ ਦੇ ਵਿੱਚ ਕਿਤੇ ਟੀਚਰਾਂ ਨੇ ਕੋਈ ਗੱਲਬਾਤ ਇਹਨਾਂ ਨਾਲ ਕਰ ਲਈ, ਜਿਹਦਾ ਕਰਕੇ ਇਹ ਮੈਂਟਲੀ ਡਿਸਟਰਬ ਹੋ ਗਏ। ਤੇ ਇਹ ਜਿਹੜਾ ਤੁਸੀਂ ਦੇਖ ਰਹੇ ਜੇ, ਇਹ ਇਮਾਰਤ ਦੇਖ ਰਹੇ ਜੇ, ਇਹ ਇੱਥੋਂ ਦਾ ਪੰਚਾਇਤ ਘਰ ਆ ਪਿੰਡ ਝਬਾਲ ਦਾ। ਤੇ ਮੈਂ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ ਵੀ ਜਿੰਨੇ ਜੋਗੇ ਵੀਰ ਭਰਾ ਹੈਗੇ ਆ, ਇਹਨਾਂ ਨੇ ਇਹਨਾਂ ਬਜ਼ੁਰਗਾਂ ਦੀ ਟੇਕ ਕੇਅਰ ਕੀਤੀ। ਇਹ ਬਜ਼ੁਰਗਾਂ ਜਿਹਦੇ ਭਾਂਜੇ ਆ, ਇਹ ਵੀ ਕੋਈ ਸਮਝਦੀ ਕੋਈ ਹੁਣ ਵੀਰ ਭਰਾ ਇਹਨਾਂ ਨੂੰ ਇਹ ਨਾ ਕਿਉਂਕਿ ਵੀਰ ਤੂੰ ਇਹਦਾ ਭਣੇਵਾਂ ਵਾ ਤੇ ਤੂੰ ਵੀ ਇੱਕ ਪੁੱਤ ਵਾ, ਤੂੰ ਵੀ ਇਹਨੂੰ ਸਾਂਭ ਸਕਦਾ ਸੀਗਾ। ਪਰ ਇਹ ਵੀਰ ਜੀ ਦੀ ਇਹ ਮਜਬੂਰੀ ਆ ਕਿ ਇਹਨਾਂ ਦੇ ਫਾਦਰ ਸਾਹਿਬ ਸਿਰ ਤੇ ਨਹੀਂ ਹੈਗੇ ਤੇ ਜਿਹੜੇ ਇਹਨਾਂ ਦੇ ਮਦਰ ਆ, ਮੰਮੀ ਆ, ਉਹਨਾਂ ਨੂੰ ਵੀ ਕੈਂਸਰ ਦੀ ਪ੍ਰੋਬਲਮ ਆ। ਸੋ ਤੁਸੀਂ ਸਗੋਂ ਅਰਦਾਸ ਜ਼ਰੂਰ ਕਰਿਓ ਕਿ ਇਹਨਾਂ ਦੀ ਮਾਤਾ ਜੀ ਠੀਕ ਹੋਣ ਤੇ ਆਪਣੇ ਭਰਾ ਨੂੰ ਲੈ ਕੇ ਆਪਣੇ ਘਰੇ ਆਉਣ ਤੇ ਇਹਦੀ ਆਪ ਸੇਵਾ ਸੰਭਾਲ ਕਰਨ। ਤੇ ਸੋ ਆਪਾਂ ਅੱਜ ਇਹਨਾਂ ਨੂੰ ਆਪਣੇ ਆਸ਼ਰਮ ਦੇ ਵਿੱਚ ਲੈ ਕੇ ਚੱਲੇ ਆ। ਤੇ ਜ਼ਰੂਰ ਇਹੋ ਜਿਹੀਆਂ ਰੂਹਾਂ ਜੇ ਤੁਹਾਡੇ ਨੂੰ ਵੀ ਕੋਈ ਦਿਖਦੀ ਆ ਵੀ ਜਿਨ੍ਹਾਂ ਦਾ ਕੋਈ ਸੰਭਾਲਣ ਵਾਲਾ ਨਹੀਂ ਹੈਗਾ, ਹਾਂ ਸਪੈਸ਼ਲ ਆਪਣੇ ਪੰਜਾਬੀ ਭੈਣ ਭਰਾ ਹੋਣ, ਕਿਉਂਕਿ ਆਪਾਂ ਪਹਿਲਾਂ ਆਪਣਿਆਂ ਨੂੰ ਸਾਂਭ ਲਈਏ, ਦੂਜਿਆਂ ਵੱਲੇ ਬਾਅਦ 'ਚ ਆਪਾਂ ਚੱਲ ਜਾਂਗੇ। ਸੋ ਜ਼ਰੂਰ ਸਾਥ ਦਿਓ, ਜ਼ਰੂਰ ਇਹੋ ਜਿਹੀ ਕੋਈ ਰੂਹ ਤੁਹਾਨੂੰ ਵੀ ਦਿਖਦੀ ਆ ਤੇ ਜ਼ਰੂਰ ਦੱਸਿਓ ਸਾਨੂੰ। ਸਾਡਾ ਮੋਬਾਈਲ ਨੰਬਰ ਵੀਡੀਓ ਦੇ ਉੱਪਰ ਦਿੱਤਾ ਹੁੰਦਾ ਵਾ ਤੇ ਜ਼ਰੂਰ ਸੇਵਾ ਦਾ ਮੌਕਾ ਦਿਓ ਜੀ। ਧੰਨਵਾਦ ਜੀ।
ਪਾਣੀ ਫੜੋ,
ਪਿਆ ਦੇ ਮੇਰਾ ਵੀਰ, ਪਾਣੀ ਪਿਆ ਦੇ।
ਅਗਲਾ ਲੈ ਲਿਆ ਨਾ।
ਨਹੀਂ ਨਹੀਂ, ਉਹ ਜੋਤੀ ਘਰੋਂ ਆਏ।
ਦੀ ਵੀਡੀਓ ਬਣ।
ਹਾਂ ਕਰ ਲੈ।